ਕਿਸਾਨਾਂ ਦੇ ਲਈ ਆ ਗਈ ਇੱਕ ਹੋਰ ਵੱਡੀ ਖਬਰ। ਵੱਡੇ ਸਿਆਸਤਦਾਨ ਦੇ ਵੱਲੋਂ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਦੇ ਦਿੱਤਾ ਵੱਡਾ ਐਲਾਨ ਤੇ ਸਰਕਾਰ ਦਾ ਕਰ ਦਿੱਤਾ ਚਿਹਰਾ ਬੇਨਕਾਬ, ਕਰਤੇ ਵੱਡੇ ਖੁਲਾਸੇ ਜੋ ਕਿਸਾਨ ਜਥੇਬੰਦੀਆਂ ਨਹੀਂ ਸਮਝ ਪਾ ਰਹੀਆਂ ਸੀ। ਤਾਂ ਇਸ ਵੱਡੇ ਸਿਆਸਤਦਾਨ ਦੇ ਵੱਲੋਂ ਵੱਡੇ ਖੁਲਾਸੇ ਕਰਕੇ ਸਾਰਾ ਕੁਝ ਸਾਫ਼ ਕਰ ਦਿੱਤਾ, ਸਰਕਾਰਾਂ ਦਾ ਚਿਹਰਾ ਬੇਨਕਾਬ ਕਰ ਦਿੱਤਾ। ਗੱਲ ਕਰ ਰਹੇ ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ। ਉਹਨਾਂ ਦੇ ਵੱਲੋਂ ਕਹਿ ਦਿੱਤਾ ਕਿ ਕਿਸਾਨ ਸਾਰੇ ਹੁਣ ਸਾਰੀ ਜਥੇਬੰਦੀਆਂ ਇੱਕ ਹੋ ਜਾਓ, ਕਿਉਂਕਿ ਸਰਕਾਰਾਂ ਤੁਹਾਨੂੰ ਪਾੜਨ ਦੀਆਂ ਕੋਸ਼ਿਸ਼ਾਂ ਕਰ ਰਹੀ ਆ। ਤਾਂ ਇੱਕ ਵਾਰ ਤੁਹਾਨੂੰ ਰਾਜਾ ਵੜਿੰਗ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ, ਤੁਹਾਨੂੰ ਪਾੜਨਾ ਚਾਹੁੰਦੇ ਹੈ, ਤੁਹਾਨੂੰ ਅੱਡ ਕਰਨਾ ਚਾਹੁੰਦੇ ਹੈ, ਕਿਉਂਕਿ ਜਿਹੜੀ ਤੁਸੀਂ ਲੜਾਈ ਅੱਜ ਤੋਂ 2 ਸਾਲ ਪਹਿਲਾਂ ਲੜੀ ਸੀ ਕੇਂਦਰ ਸਰਕਾਰ ਦੇ ਨਾਲ, ਕਦੇ ਕਿਸੇ ਨੇ ਇਸ ਤਰ੍ਹਾਂ ਦੀ ਲੜਾਈ ਨਹੀਂ ਲੜੀ। ਜ਼ਿੰਦਗੀ 'ਚ ਮੈਂ ਤਾਂ ਘੱਲੂਘਾਰੇ ਦੀਆਂ ਤੇ ਹੋਰ ਕਹਾਣੀਆਂ ਹੀ ਸੁਣੀਆਂ, ਲੇਕਿਨ ਮੈਂ ਆਪਣੇ ਜੀਵਨ ਦੇ ਵਿੱਚ 46 ਸਾਲਾਂ ਦੀ ਉਮਰ ਦੇ ਵਿੱਚ ਮੈਂ ਇਸ ਤਰ੍ਹਾਂ ਦਾ ਸੰਘਰਸ਼ ਕਦੇ ਵੇਖਿਆ ਨਹੀਂ ਜਿਹੜਾ ਕਿਸਾਨਾਂ ਦਾ ਸੰਘਰਸ਼ ਸੀਗਾ। ਲੇਕਿਨ ਉਹਦੇ ਵਿੱਚ ਸੰਨ੍ਹ ਲਾਉਣ ਦੀ ਕੋਸ਼ਿਸ਼ ਕੇਂਦਰ ਸਰਕਾਰ ਨੇ ਕੀਤੀ, ਕੁਝ ਸਾਥੀਆਂ ਨੇ ਕੀਤੀ। ਮੈਂ ਬੇਨਤੀ ਕਰਾਂਗਾ ਕਿਸਾਨ ਜਥੇਬੰਦੀਆਂ ਨੂੰ, ਏਕਤਾ ਦਾ ਸਬੂਤ ਦਿੰਦਿਆਂ ਹੋਇਆਂ ਜੇ ਇਕੱਠੇ ਰਵਾਂਗੇ ਤਾਂ ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਅਸੀਂ ਬਚਾ ਸਕਾਂਗੇ, ਤੇ ਜੇ ਕਿਤੇ ਅਸੀਂ ਦੁਸ਼ਮਣ ਦੀਆਂ ਗੱਲਾਂ 'ਚ ਆ ਕੇ ਅਲੱਗ-ਅਲੱਗ ਹੋ ਗਏ ਤਾਂ ਮੇਰਾ ਖਿਆਲ ਉਹਦੇ ਨਾਲ ਸਮੁੱਚੇ ਪੰਜਾਬ ਦਾ, ਸਮੁੱਚੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਏਗਾ। ਚੰਗੀ ਗੱਲ ਹੈ ਅਗਰ ਅੱਜ ਇਕੱਠੇ ਬੈਠ ਕੇ ਸਾਰੇ ਇੱਕ ਮੰਚ ਤੇ ਤੁਸੀਂ ਕਹਿੰਦੇ ਕਿ ਅੱਜ ਮੀਟਿੰਗ ਹੋ। ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ, ਤੁਹਾਨੂੰ ਪਾੜਨਾ ਚਾਹੁੰਦੇ ਹੈ, ਤੁਹਾਨੂੰ ਅੱਡ ਕਰਨਾ ਚਾਹੁੰਦੇ ਹੈ, ਕਿਉਂਕਿ ਜਿਹੜੀ ਤੁਸੀਂ ਲੜਾਈ ਅੱਜ ਤੋਂ 2 ਸਾਲ ਪਹਿਲਾਂ ਲੜੀ ਸੀ ਕੇਂਦਰ ਸਰਕਾਰ ਦੇ ਨਾਲ, ਕਦੇ ਕਿਸੇ ਨੇ ਇਸ ਤਰ੍ਹਾਂ ਦੀ ਲੜਾਈ ਨਹੀਂ ਲੜੀ। ਜ਼ਿੰਦਗੀ 'ਚ ਮੈਂ ਤਾਂ ਘੱਲੂਘਾਰੇ ਦੀਆਂ ਤੇ ਹੋਰ ਕਹਾਣੀਆਂ ਹੀ ਸੁਣੀਆਂ, ਲੇਕਿਨ ਮੈਂ ਆਪਣੇ ਜੀਵਨ ਦੇ ਵਿੱਚ 46 ਸਾਲਾਂ ਦੀ ਉਮਰ ਦੇ ਵਿੱਚ ਮੈਂ ਇਸ ਤਰ੍ਹਾਂ ਦਾ ਸੰਘਰਸ਼ ਕਦੇ ਵੇਖਿਆ ਨਹੀਂ ਜਿਹੜਾ ਕਿਸਾਨਾਂ ਦਾ ਸੰਘਰਸ਼ ਸੀਗਾ। ਲੇਕਿਨ ਉਹਦੇ ਵਿੱਚ ਸੰਨ੍ਹ ਲਾਉਣ ਦੀ ਕੋਸ਼ਿਸ਼ ਕੇਂਦਰ ਸਰਕਾਰ ਨੇ ਕੀਤੀ, ਕੁਝ ਸਾਥੀਆਂ ਨੇ ਕੀਤੀ। ਮੈਂ ਬੇਨਤੀ ਕਰਾਂਗਾ ਕਿਸਾਨ ਜਥੇਬੰਦੀਆਂ ਨੂੰ, ਏਕਤਾ ਦਾ ਸਬੂਤ ਦਿੰਦਿਆਂ ਹੋਇਆਂ ਜੇ ਇਕੱਠੇ ਰਵਾਂਗੇ ਤਾਂ ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਅਸੀਂ ਬਚਾ ਸਕਾਂਗੇ, ਤੇ ਜੇ ਕਿਤੇ ਅਸੀਂ ਦੁਸ਼ਮਣ ਦੀਆਂ ਗੱਲਾਂ 'ਚ ਆ ਕੇ ਅਲੱਗ-ਅਲੱਗ ਹੋ ਗਏ ਤਾਂ ਮੇਰਾ ਖਿਆਲ ਉਹਦੇ ਨਾਲ ਸਮੁੱਚੇ ਪੰਜਾਬ ਦਾ, ਸਮੁੱਚੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਏਗਾ। ਚੰਗੀ ਗੱਲ ਹੈ ਅਗਰ ਅੱਜ ਇਕੱਠੇ ਬੈਠ ਕੇ ਸਾਰੇ ਇੱਕ ਮੰਚ ਤੇ ਤੁਸੀਂ ਕਹਿੰਦੇ ਕਿ ਅੱਜ ਮੀਟਿੰਗ ਹੋ ਰਹੀ ਹੈ, ਮੈਨੂੰ ਲੱਗਦਾ ਇਹ ਚੰਗੀ ਗੱਲ ਹੈ।
ਵੜਿੰਗ ਸਾਹਿਬ,
ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ, ਤੁਹਾਨੂੰ ਪਾੜਨਾ ਚਾਹੁੰਦੇ ਹੈ, ਤੁਹਾਨੂੰ ਅੱਡ ਕਰਨਾ ਚਾਹੁੰਦੇ ਹੈ, ਕਿਉਂਕਿ ਜਿਹੜੀ ਤੁਸੀਂ ਲੜਾਈ ਅੱਜ ਤੋਂ 2 ਸਾਲ ਪਹਿਲਾਂ ਲੜੀ ਸੀ ਕੇਂਦਰ ਸਰਕਾਰ ਦੇ ਨਾਲ, ਕਦੇ ਕਿਸੇ ਨੇ ਇਸ ਤਰ੍ਹਾਂ ਦੀ ਲੜਾਈ ਨਹੀਂ ਲੜੀ ਜ਼ਿੰਦਗੀ 'ਚ। ਮੈਂ ਤਾਂ ਘੱਲੂਘਾਰੇ ਦੀਆਂ ਤੇ ਹੋਰ ਕਹਾਣੀਆਂ ਹੀ ਸੁਣੀਆਂ, ਲੇਕਿਨ ਮੈਂ ਆਪਣੇ ਜੀਵਨ ਦੇ ਵਿੱਚ 46 ਸਾਲਾਂ ਦੀ ਉਮਰ ਦੇ ਵਿੱਚ ਮੈਂ ਇਸ ਤਰ੍ਹਾਂ ਦਾ ਸੰਘਰਸ਼ ਕਦੇ ਵੇਖਿਆ ਨਹੀਂ ਜਿਹੜਾ ਕਿਸਾਨਾਂ ਦਾ ਸੰਘਰਸ਼ ਸੀਗਾ। ਲੇਕਿਨ ਉਹਦੇ ਵਿੱਚ ਸੰਨ੍ਹ ਲਾਉਣ ਦੀ ਕੋਸ਼ਿਸ਼ ਕੇਂਦਰ ਸਰਕਾਰ ਨੇ ਕੀਤੀ, ਕੁਝ ਸਾਥੀਆਂ ਨੇ ਕੀਤੀ। ਮੈਂ ਬੇਨਤੀ ਕਰਾਂਗਾ ਕਿਸਾਨ ਜਥੇਬੰਦੀਆਂ ਨੂੰ, ਏਕਤਾ ਦਾ ਸਬੂਤ ਦਿੰਦਿਆਂ ਹੋਇਆਂ ਜੇ ਇਕੱਠੇ ਰਵਾਂਗੇ ਤਾਂ ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਅਸੀਂ ਬਚਾ ਸਕਾਂਗੇ, ਤੇ ਜੇ ਕਿਤੇ ਅਸੀਂ ਦੁਸ਼ਮਣ ਦੀਆਂ ਗੱਲਾਂ 'ਚ ਆ ਕੇ ਅਲੱਗ-ਅਲੱਗ ਹੋ ਗਏ ਤਾਂ ਮੇਰਾ ਖਿਆਲ ਉਹਦੇ ਨਾਲ ਸਮੁੱਚੇ ਪੰਜਾਬ ਦਾ, ਸਮੁੱਚੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਏਗਾ। ਚੰਗੀ ਗੱਲ ਹੈ ਅਗਰ ਅੱਜ ਇਕੱਠੇ ਬੈਠ ਕੇ ਸਾਰੇ ਇੱਕ ਮੰਚ ਤੇ ਤੁਸੀਂ ਕਹਿੰਦੇ ਕਿ ਅੱਜ ਮੀਟਿੰਗ ਹੋ ਰਹੀ ਹੈ, ਮੈਨੂੰ ਲੱਗਦਾ ਇਹ ਚੰਗੀ।
ਤੁਸੀਂ ਸੁਣਿਆ, ਰਾਜਾ ਵੜਿੰਗ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਮੈਂ ਤਾਂ ਪਹਿਲਾਂ ਬੜੀਆਂ ਕਹਾਣੀਆਂ ਸੁਣੀਆਂ ਸੀ, ਘੱਲੂਘਾਰੇ ਦੀ ਕਹਾਣੀ ਸੁਣੀ ਸੀ, ਪਰ ਜੋ ਪਿੱਛੇ ਅੰਦੋਲਨ ਹੋਇਆ ਸੀ, ਜੋ ਪਹਿਲਾਂ ਅੰਦੋਲਨ ਚੱਲਿਆ ਸੀ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਖੇਤੀ ਕਾਨੂੰਨ ਰੱਦ ਕਰਵਾਉਣ ਦੇ ਲਈ, ਉਸ ਨੇ ਇਤਿਹਾਸ ਰਚ ਦਿੱਤਾ। ਤੇ ਹੁਣ ਵੀ ਉਸੇ ਤਰੀਕੇ ਦੇ ਨਾਲ ਇਕਜੁੱਟ ਹੋ ਕੇ ਲੜਾਈ ਲੜਨ ਦੀ ਲੋੜ ਆ, ਕਿਉਂਕਿ ਅਲੱਗ-ਅਲੱਗ ਰਹਿਣ ਨਾਲ, ਅਲੱਗ-ਅਲੱਗ ਤੁਸੀਂ ਪ੍ਰੋਗਰਾਮ ਦੇ ਰਹੇ ਹੋ, ਉਸ ਦੇ ਨਾਲ ਸਰਕਾਰਾਂ ਨੂੰ ਫਾਇਦਾ ਹੋ ਰਿਹਾ ਤੇ ਸਰਕਾਰ ਚਾਹੁੰਦੀ ਵੀ ਇਹੀ ਆ, ਸਰਕਾਰ ਫੁੱਟ ਪਾਉਣਾ ਚਾਹੁੰਦੀ ਆ। ਅੰਗਰੇਜ਼ਾਂ ਵਾਲੀ ਨੀਤੀ ਅਪਣਾ ਰਹੇ ਆ ਸਰਕਾਰ ਕਿ ਪਾੜੋ ਤੇ ਰਾਜ ਕਰੋ। ਅੰਗਰੇਜ਼ਾਂ ਦੇ ਵੱਲੋਂ ਵੀ ਇਹੀ ਨੀਤੀ ਅਪਣਾਈ ਗਈ ਸੀ ਕਿ ਕਿਵੇਂ ਅਲੱਗ ਕੀਤਾ ਜਾਵੇ, ਇਹਨਾਂ ਭਾਰਤੀਆਂ ਨੂੰ ਪਾੜ ਕੇ ਰਾਜ ਕੀਤਾ ਜਾਵੇ। ਤਾਂ ਉਹ ਆਪਣੀ ਇਸ ਨੀਤੀ ਦੇ ਵਿੱਚ ਕਾਮਯਾਬ ਵੀ ਜ਼ਰੂਰ ਹੋਏ ਸੀ ਤੇ ਹੁਣ ਸਰਕਾਰਾਂ ਇਸ ਨੀਤੀ ਦੇ ਵਿੱਚ ਕਾਮਯਾਬ ਨਾ ਹੋਣ, ਇਸ ਕਰਕੇ ਹਰ ਕੋਈ ਇਹੀ ਗੱਲ ਕਹਿ ਰਿਹਾ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਹੋਣ ਦੀ ਲੋੜ ਆ, ਕਿਉਂਕਿ ਏਕੇ ਦੇ ਵਿੱਚ ਬਲ ਹੁੰਦਾ ਆ, ਸਬਰ ਬਹੁਤ ਵੱਡੀ ਇੱਕ ਜਿੱਤ ਹੁੰਦੀ ਆ। ਤਾਂ ਏਕਾ ਤੇ ਸਬਰ ਜਦੋਂ ਮਿਲ ਜਾਣ ਤਾਂ ਫਿਰ ਵੱਡੀਆਂ ਵੱਡੀਆਂ ਜੰਗਾਂ ਜਿੱਤ ਲਈਆਂ ਜਾਂਦੀਆਂ ਨੇ। ਤਾਂ ਇਹ ਵੀ ਇੱਕ ਜੋ 13 ਫਰਵਰੀ ਤੋਂ ਮੋਰਚਾ ਲੱਗਿਆ ਹੋਇਆ, ਇਸ ਦੇ ਵਿੱਚ ਸਬਰ ਤਾਂ ਜ਼ਰੂਰ ਪਰਖ ਲਿਆ, ਪਰ ਏਕਾ ਹਜੇ ਨਜ਼ਰ ਨਹੀਂ ਆਇਆ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਅਲੱਗ ਹੈ, ਜਿਹੜਾ KMM ਮੋਰਚਾ, ਕਿਸਾਨ ਮਜ਼ਦੂਰ ਮੋਰਚਾ ਜਿਹੜਾ ਇਹ ਅਲੱਗ ਚੱਲ ਰਿਹਾ। ਤੇ ਇਹ ਸਾਰਿਆਂ ਨੂੰ ਇੱਕ ਹੋਣ ਦੀ ਲੋੜ ਆ। ਇੱਕ ਹੋ ਕੇ ਸਾਰੇ ਜਦੋਂ ਇਹ ਲੜਾਈ ਲੜਨਗੇ, ਉਸ ਤੋਂ ਬਾਅਦ ਹੀ ਕੇਂਦਰ ਸਰਕਾਰ ਮਜਬੂਰ ਹੋਵੇਗੀ ਮੰਗਾਂ ਮੰਨਣ ਦੇ ਲਈ, ਕੇਂਦਰ ਸਰਕਾਰ ਮਜਬੂਰ ਹੋ ਜਾਵੇਗੀ ਕਿਸਾਨਾਂ ਦੇ ਇਸ ਮਸਲੇ ਦਾ ਹੱਲ ਕਰਨ ਦੇ ਲਈ। ਤਾਂ ਪਹਿਲਾਂ ਵੀ ਏਕਾ ਜ਼ਰੂਰ ਦੇਖਿਆ ਸੀ ਜੋ ਪਹਿਲਾਂ ਅੰਦੋਲਨ ਚੱਲਿਆ ਸੀ, ਅੱਜ ਪਰ ਇਸ ਅੰਦੋਲਨ ਦੇ ਵਿੱਚ ਇਕੱਠ ਬਹੁਤ ਜ਼ਿਆਦਾ ਹੋ ਜਾਂਦਾ ਜਦੋਂ ਕੋਈ ਕਾਲ ਦਿੱਤੀ ਜਾਂਦੀ ਆ, ਪਰ ਦੂਜੀਆਂ ਜਥੇਬੰਦੀਆਂ ਜਦੋਂ ਤੱਕ ਇੱਕ ਨਹੀਂ ਹੁੰਦੀਆਂ ਉਦੋਂ ਤੱਕ ਕੋਈ ਗੱਲ ਨਹੀਂ ਬਣਦੀ। ਹੁਣ 18 ਤਰੀਕ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ, 18 ਜਨਵਰੀ ਨੂੰ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੀਆਂ ਤੇ ਗੈਰ ਰਾਜਨੀਤਿਕ ਮੋਰਚਾ ਜੋ KMM ਦਾ ਮੋਰਚਾ, ਉਹਨਾਂ ਜਥੇਬੰਦੀਆਂ ਇੱਕ ਮੀਟਿੰਗ ਕਰਨਗੀਆਂ। ਮੀਟਿੰਗ ਦੇ ਵਿੱਚ ਵੱਡਾ ਫੈਸਲਾ ਲੈ ਲਿਆ ਜਾਵੇਗਾ ਕਿ ਆਖਰ ਉਸ ਮੀਟਿੰਗ ਤੋਂ ਬਾਅਦ ਦਿੱਲੀ ਨੂੰ ਘੇਰਾ ਪਵੇਗਾ, ਕਿ ਉਸ ਮੀਟਿੰਗ ਤੋਂ ਬਾਅਦ ਕੋਈ ਅਜਿਹੇ ਸਿੱਟੇ ਦੇ ਉੱਤੇ ਕਿਸਾਨ ਪਹੁੰਚਣਗੇ ਕਿ ਜਿਸ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਬਚਾਇਆ ਜਾ ਸਕੇ।